ਦੁੱਧ ਇਹਦਾ ਤੀਜੇ ਸੂਏ ਦਾ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਨਾਰਮਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਬਾਈ ਗੁਰਦੀਪ ਕੋਲੇ ਪਿੰਡ ਸ਼ੇਖਪੁਰੇ ਦੇ ਵਿੱਚ ਮਿੱਤਰੋ। ਅੱਜ ਬਾਈ ਆਪਾਂ ਗੁਰਦੀਪ ਕੋਲੋਂ ਨਾ ਇੱਕ ਤੁਹਾਨੂੰ ਨਾ ਆਹ ਮੱਝ ਦੀ ਜਾਣਕਾਰੀ ਲੈ ਕੇ ਦੇਣੀ ਆ। ਬਹੁਤ ਜ਼ਿਆਦੇ ਨਾ ਕੱਦ ਕਾਠ ਦੀ ਬਹੁਤ ਵੱਡੀ ਮੱਝ ਆ ਗਈ ਮਿੱਤਰੋ। ਤੇ ਜਿਹੜੇ ਦੂਜੇ ਪਸ਼ੂ ਆ ਗਏ ਨਾ ਬਾਈ ਕੋਲੇ ਘਰੇ ਰੱਖੇ ਹੋਏ, ਆਪਾਂ ਤੁਹਾਨੂੰ ਉਹ ਵੀ ਦਿਖਾ ਦਈਏ। ਇੱਕ ਬਾਈ ਕੋਲੇ ਆਹ ਮੱਝ ਆ ਗਈ ਹਨਾ, ਇਹ ਤੁਸੀਂ ਦੇਖ ਲਓ ਵੀ ਗ੍ਰੇਡਡ 'ਚ ਪੈਂਦੀ ਆ ਤੇ ਇਹ ਵੀ ਆ ਗਈ ਨਾ ਜਿਹੜੀ ਸੋਹਣੀ ਸੁਨੱਖੀ ਆ। ਤੇ ਇਧਰਲੇ ਪਾਸੇ ਆ ਗਈਆਂ ਗਾਵਾਂ ਤੇ ਆਹ ਕੱਟੀਆਂ ਤੇ ਦੋ ਮੱਝਾਂ ਜਿਹੜੀਆਂ ਹੈਗੀਆਂ ਨਾ, ਮੈਂ ਉਹ ਵੀ ਦਿਖਾ ਦਾਂ ਤੁਹਾਨੂੰ। ਲੈ ਵੀ ਮਿੱਤਰੋ, ਬੰਦੇ ਹੈਗੇ ਜਮਾ ਐ ਸ਼ੌਂਕੀ ਤੇ ਇਹਦੀ ਜਾਣਕਾਰੀ ਆਪਣੀ ਰਹੂਗੀ ਮੇਨ। ਤੇ ਇੱਕ ਆ ਗਈ ਨਾ ਆਹ, ਤੁਹਾਨੂੰ ਮੈਂ ਦੱਸਾਂ ਗੱਲ, ਅਗਲਾ ਕਹਿ ਦਿੰਦਾ ਵੀ ਯਾਰ ਆਹ ਮੱਝ ਜਿਹੜੀ ਆ ਗਈ ਨਾ ਯਾਰ ਇਹ ਤਾਂ ਹੋਰ ਹੀ ਆ ਸਿੰਗਾਂ ਤੋਂ, ਪਰ ਜਿਹੜੀ ਹੈਗੀ ਨਾ ਦੁੱਧ ਤੋਂ ਬਹੁਤ ਚੰਗੀ ਹੈ। ਘੱਟੋ ਘੱਟ ਬਾਈ ਕਹਿੰਦਾ ਆਪਣੇ ਕੋਲੇ ਇਹ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਆ ਹੁਣ। ਤੇ ਇੱਕ ਆ ਗਈ ਇਧਰਲੇ ਪਾਸੇ ਹੋਰ ਖੜੀ ਆ। ਕੱਦ ਕਾਠ ਕੰਨੂ ਯਾਰ ਇਹਨਾਂ ਦੀਆਂ ਕੋਈ ਵੀ ਮੱਝਾਂ ਜਿਹੜੀਆਂ ਹੈਗੀਆਂ ਨਾ ਘੱਟ ਨਹੀਂ ਹੈਗੀਆਂ। ਪਰ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਵਾਈਏ ਤੇ ਇਸ ਮੱਝ ਦੀ ਜਾਣਕਾਰੀ ਲੈ ਕੇ ਦੇਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ ਜੀ, ਬਠਿੰਡਾ ਜੀ।
ਤੇ ਜ਼ਿਲ੍ਹਾ ਪੈਂਦਾ ਬਠਿੰਡਾ ਹਨਾ?
ਹਾਂਜੀ।
ਅੱਛਾ ਬਾਈ ਗੁਰਦੀਪ, ਜਿਵੇਂ ਆਪਣੇ ਕੋਲੇ ਸਾਰੇ ਪਸ਼ੂ ਆ ਗਏ, ਇਹ ਜਿਹੜੇ ਹੈਗੇ ਤੇਰੇ ਅ ਘਰੇਲੂ ਆ ਗਏ, ਕੋਈ ਵਪਾਰ ਵਾਲਾ ਕੰਮ?
ਹਾਂ, ਘਰੇਲੂ ਬਈ। ਨਾ ਨਾ, ਕੋਈ ਵਪਾਰ ਦਾ ਕੰਮ ਨਹੀਂ।
ਠੀਕ ਆ। ਅੱਛਾ ਗੁਰਦੀਪ, ਜਿਹੜੀ ਤੇਰੀ ਆਹ ਮੱਝ ਆ ਗਈ ਹਨਾ, ਇਸ ਮੱਝ ਦੀ ਮੇਨ ਵੀਡੀਓ ਰਹੂਗੀ, ਪਰ ਮੈਨੂੰ ਐਂ ਦੱਸ ਦੇ ਵੀ ਇਹ ਕਿੰਨਵਾਂ ਸੂਆ ਸੂੰਦੀ ਆ ਹੁਣ?
ਹਾਂਜੀ। ਇਹ ਚੌਥੇ ਸੂਏ ਸੂ ਬਈ ਹੁਣ।
ਚੌਥੇ ਸੂਏ, ਠੀਕ ਆ, ਵੈਰੀ ਗੁੱਡ।
ਹਾਂਜੀ ਬਈ।
ਤੇ ਤੀਜੇ ਸੂਏ ਦਾ ਮੈਨੂੰ ਐਂ ਦੱਸ ਦੇ ਵੀ ਦੁੱਧ ਕਿੰਨਾ ਦਿੱਤਾ ਇਹਨੇ, ਸਹੀ ਸਹੀ ਜਿਹਾ ਦੱਸ ਦੇ, ਆਪਾਂ ਕਿਸੇ ਤੋਂ ਕੁਝ ਦੇਣਾ ਨਹੀਂ ਲੈਣਾ ਨਹੀਂ।
ਹਾਂ ਹਾਂ ਬਈ, ਨਾਰਮਲ ਫੀਡ ਤੇ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਆਪਣੇ ਕੋਲ।
ਚੌਦਾਂ ਪੰਦਰਾਂ, ਠੀਕ ਆ।
ਹਾਂਜੀ।
ਹੁਣ ਕਿੰਨੇ ਦਿਨ ਰਹਿ ਗਏ ਹੁਣ ਚੌਥੇ ਸੂਏ ਵਾਸਤੇ?
ਹੁਣ ਇਹਦੇ ਪੰਜ ਸੱਤ ਦਿਨ ਕੱਢੂਗੀ ਬਈ।
ਅੱਛਾ, ਹਫਤਾ ਬਾਕੀ ਆ, ਠੀਕ ਆ।
ਹਾਂਜੀ ਹਾਂ, ਹਫ਼ਤਾ ਬਾਕੂ।
ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜਦੋਂ ਆਪਾਂ ਮਤਲਬ ਇਹ ਗੱਭਣ ਕਰਾਤੀ, ਕੈ ਮਹੀਨੇ ਚੋਣੀ ਤੁਸੀਂ?
ਇਹ ਬਈ ਸੱਤ ਸਾਢੇ ਸੱਤ ਮਹੀਨਿਆਂ ਦੀ ਹੁਣ ਛੱਡੀ ਹੈ, ਜਦੋਂ ਗੱਭਣ ਸੀਗੀ।
ਅੱਛਾ,
ਦੁੱਧ ਢਾਈ ਕਿਲੋ ਤਿੰਨ ਕਿਲੋ ਵੀ ਚਾਟ ਤੇ ਦੁੱਧ ਦਿੰਦੀ ਰਹੀ ਹੈ।
ਝਾੜ ਤੇ
ਹਾਂ, ਬੱਚਾ ਇਹਦਾ ਕੱਟਾ ਵੇਚਤਾ ਸੀ ਆਪਾਂ।
ਕੱਟਾ ਵੇਚਤਾ ਸੀ ਜ਼ਿਆਦਾਤਰ, ਮਤਲਬ ਤਿੰਨ ਵਾਰੀ ਸੂਈ ਇਹ, ਕੱਟੀਆਂ ਦਿੱਤੀਆਂ ਕਿ ਕੱਟਾ?
ਹਾਂਜੀ ਹਾਂ, ਤਿੰਨ ਵਾਰੀ। ਇਹਨੇ ਤਿੰਨੇ ਵਾਰੀ ਇਕੱਠੇ ਹੀ ਦਿੱਤੇ ਆ ਬਈ ਐਤਕੀ ਦੇਖੋ।
ਠੀਕ ਹੈ ਗੱਲ, ਨਹੀਂ ਇਹ ਕੀ ਕੱਟੀ ਦੇਊਗੀ ਬੇਫਿਕਰ।
ਹਾਂ, ਨਵਾਬ ਦਾ ਇਹਦੇ ਟੀਕਾ ਲੱਗਿਆ ਹੋਇਆ ਐਤਕੀ ਬਈ।
ਅੱਛਾ, ਨਵਾਬ ਤੋਂ ਗੱਭਣ, ਠੀਕ ਹੈ, ਨਵਾਬ ਤੋਂ ਗੱਭਣ ਆ ਗਈ।
ਹਾਂਜੀ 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 ਬਈ।
ਚਲੋ ਹੁਣ ਫਿਰ ਇਹਨੂੰ ਤੋਰ ਕੇ ਰਾਂ ਆਪਾਂ ਨਾ ਇਹਦੀ ਕੱਦ ਕਾਠ ਦੀ ਜੱਜਮੈਂਟ ਕਰਵਾ ਦਈਏ ਮਿੱਤਰੋ। ਜਿਹੜੀ ਹੈਗੀ ਨਾ ਕੱਦ ਕਾਠ ਤਾਂ ਤੁਸੀਂ ਛੋਟੀ ਨਹੀਂ ਮੰਨ ਸਕਦੇ, ਐਨ ਪੂਰੇ ਵੱਡੇ ਕੱਦ ਕਾਠ ਵਾਲੀ ਇਹ ਆ ਗਈ ਮੱਝ। ਤੇ ਕਰਮ ਵਾਲੀ ਨਾ ਹਜੇ ਹਫਤਾ ਬਾਕੀ ਪਿਆ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਪੂਰੀ ਸੋਹਣੀ ਆ, ਇਹ ਨਹੀਂ ਹੈਗਾ ਵੀ ਕੋਈ ਹੇਠ ਉੱਤੇ ਥਣ ਹੋਊਗਾ ਹਨਾ। ਇੱਧਰ ਲਿਆ ਕਰ ਬਾਹਰਲੇ ਪਾਸੇ, ਇੱਧਰ ਲਿਆ ਕਰ, ਕਮਰੇ 'ਚ ਨਾ ਲਿਆ ਇਹਨੂੰ। ਇਹ ਆ ਦੇਖਿਓ ਹੁਣ ਜਿਹੜੀ ਇਹ ਹੁਣ ਦੇਖੋ ਤੁਸੀਂ, ਇਹ ਲੈ ਚੈੱਕ ਕਰ ਲਓ ਕਰਾਂ। ਲੈ ਵੀ ਆਹ ਦੇਖ ਲਓ, ਇੱਕ ਆਪਾਂ ਘਰੇਲੂ ਬੰਦਿਆਂ ਕੋਲੋਂ ਤੁਹਾਨੂੰ ਬਹੁਤ ਵੱਡੀ ਮੱਝ ਦਿਖਾਉਣ ਲੱਗੇ ਆ। ਕੋਈ ਗੱਲ ਨਹੀਂ, ਇੱਥੇ ਖੜਾ ਲਾ ਇੱਕ ਵਾਰੀ, ਖੜਾ ਲਾ ਖੜਾ ਲਾ, ਉੱਤੇ ਮਾਲਸ਼ੀ ਜੀ ਕਰ ਦੇ।
ਇਹ ਆਹ ਦੇਖ ਲਓ ਮਿੱਤਰੋ, ਜਿਹੜਾ ਹੈਗਾ ਨਾ ਆਪਾਂ ਲੇਵਾ ਪੱਟਾਂ ਦੇ ਵਿੱਚ ਬਹੁਤ ਆ, ਜਦੋਂ ਇੱਧਰਲੇ ਉੱਧਰਲੇ ਪਾਸੇ ਹੁੰਦੀ ਹੈ ਨਾ ਉਦੋਂ ਫੁੱਲ ਦਿਖਾਈ ਦਿੰਦਾਗਾ। ਇਹ ਆਹ ਦੇਖ ਲਓ ਭਈ, ਇਹ ਨਾ ਜਮਾਂ ਐਨ ਪੂਰਾ ਚੌੜਾ ਲੇਵਾ ਆ ਗਿਆ ਤੇ ਥਣ ਲੱਗਿਆ ਜਿਹੜਾ ਲੇਵੇ ਨੂੰ ਐਨ ਪੂਰਾ ਕੱਲਾ ਕੱਲਾ। ਗੁਰਦੀਪ ਖੋਲ ਕਰਾਂ ਇੱਕ ਵਾਰੀ ਇਹਨੂੰ, ਲੰਮਾ ਗੇੜਾ ਕਢਾ, ਫੇਰ ਪਤਾ ਲੱਗੂ ਦਰਸ਼ਕਾਂ ਨੂੰ ਵੀ ਹਾਂ ਇਹ ਤੇਰੀ ਮੱਝ ਜਿਹੜੀ ਛੋਟੀ ਹੈ ਕਿ ਵੱਡੀ ਹੈ। ਬਾਹਰਲੇ ਪਾਸੇ ਲੈ ਜਾ, ਲੈ ਜਾ, ਲੈ ਜਾ, ਲੈ ਜਾ ਕਰਮ ਵਾਲੀ ਨੂੰ। ਵੈਸੇ ਤਾਂ ਨਾ ਆਪਾਂ ਜਿਹੜਾ ਹੈਗਾ ਸ਼ਾਰਟ ਵਿੱਚ ਲਾਵਾਂਗੇ, ਸ਼ਾਰਟ ਬਣਾਵਾਂਗੇ ਤੇ ਹੁਣ ਫੇਰ ਕੇਰਾਂ ਆਪਾਂ ਤੋਰ ਕੇ ਦਿਖਾ ਦਈਏ। ਲੈ ਵੀ ਐਡੀ ਐਡੀ ਮੱਝ ਜਿਹੜੀ ਹੈਗੀ ਨਾ ਬਹੁਤ ਟਾਮੀ ਟੱਲੀ ਹੁੰਦੀ ਆ, ਕਿਉਂਕਿ ਕੱਦ ਕਾਠ ਪੂਰਾ ਆ ਗਿਆ। ਬਾਕੀ ਜਿਹੜਾ ਹੈਗਾ ਦੁੱਧ ਇਹਦਾ ਤੀਜੇ ਸੂਏ ਦਾ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਨਾਰਮਲ ਫੀਡ ਦੇ ਉੱਤੇ। ਲੈ ਜਾ, ਲਿਆ ਮੋੜ ਲਿਆ, ਕੋਈ ਗੱਲ ਨੀ। ਕਈ ਵਾਰੀ ਐਂ ਹੁੰਦਾ ਨਾ ਬਗਾਨੇ ਬੰਦੇ ਨੂੰ ਦੇਖ ਕੇ ਪਸ਼ੂ ਉੱਪਰ ਆਇਆ ਕਰਨ ਲੱਗ ਜਾਂਦਾ। ਤੇ ਮੱਝ ਤੇਰੀ ਭਾਈ ਸੋਹਣੀ ਸੁਨੱਖੀ ਬਣਦੇ ਹੁਣ ਕਰ। ਅੱਛਾ ਗੁਰਦੀਪ, ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਫੋਨ ਤੇ ਕਿੰਨਾ ਕੁ ਨਜਾਇਜ਼ ਤਾਂ ਨਹੀਂ ਹੁੰਦਾ?
ਰੇਟ ਬਾਈ ਫੋਨ ਤੇ। ਹਾਂਜੀ। ਨਹੀਂ ਨਹੀਂ, ਨਜਾਇਜ਼ ਨਹੀਂ, ਜਾਇਜ਼ ਹੀ ਰੇਟ ਹੋਊਗਾ। ਹਾਂ, ਮਾਨਤਾਨ ਤੁਹਾਡਾ ਫੁੱਲ ਰੱਖਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ ਤੁਹਾਡੀ।
ਜਾਇਜ਼ ਹੀ ਰੱਖੇਗਾ? ਠੀਕ ਹੈ ਗੱਲ, ਠੀਕ ਹੈ। ਨੰਬਰ ਬੋਲਿਓ ਵੀਰੇ।
ਨੜਿਨਵੇਂ ਇੱਕ ਚੁਤਾਲੀ ਵੀਰੇ, ਅਠਾਈ ਪੰਜ ਸੌ ਸਤਾਹਠ।
ਨੜਿਨਵੇਂ ਇੱਕ ਚੁਤਾਲੀ ਅਠਾਈ ਪੰਜ ਸਤਾਹਠ।
ਚੁਤਾਲੀ ਅਠਾਈ ਪੰਜ ਸਤਾਹਠ। ਸਤਾਹਠ, ਹਾਂ।
ਠੀਕ ਆ,
ਦੂਸਰਾ ਨੰਬਰ ਤਿਰਾਸੀ ਛੇ ਸੌ ਸੱਤ ਚੁਰਾਨਵੇਂ ਦੋ ਚੁਰਾਨਵੇਂ।
ਠੀਕ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਗੁਰਦੀਪ ਜੀ ਨੂੰ ਮੱਝ ਆਈ ਪਸੰਦ, ਬਾਈ ਦੇ ਇੱਥੇ ਘਰੇ ਆਇਓ, ਤਸੱਲੀ ਕਰ ਲਿਓ ਤੇ ਦੱਸਿਓ ਜਰੂਰ ਕਿਵੇਂ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।